ਬੀਤੇ ਦਿਨੀ ਪੰਜਾਬ ਦੇ ਵਿੱਚ ਜੋ ਹੜ੍ਹ ਆਏ ਨੇ, ਹੜ੍ਹਾਂ ਨੇ ਪੂਰੀ ਤਬਾਹੀ ਮਚਾਈ ਹੈ, ਜਿਸ ਤੋਂ ਬਾਅਦ ਸਮਾਜ ਸੇਵੀ ਸੰਸਥਾਵਾਂ ਤੇ ਵੱਖ-ਵੱਖ ਪਾਰਟੀਆਂ ਵੱਲੋਂ ਅਨੇਕਾਂ ਤਰ੍ਹਾਂ ਦੀਆਂ ਮਦਦ ਉਹਨਾਂ ਪਿੰਡਾਂ ਵਿੱਚ ਜਾ ਕੇ ਕੀਤੀ ਹੈ। ਤੇ ਇਸ ਨੂੰ ਲੈ ਕੇ ਦੱਸ ਦਿੰਦੇ ਹਾਂ, ਸ਼੍ਰੋਮਣੀ ਅਕਾਲੀ ਦਲ, ਜਿੱਥੇ ਕਿ ਸੁਖਬੀਰ ਸਿੰਘ ਬਾਦਲ ਨੇ ਪੂਰੇ ਗਰਾਊਂਡ ਤੋਂ ਰਿਪੋਰਟ ਦੇਖੀ ਹੈ, ਜਿਸ ਤੋਂ ਬਾਅਦ ਜਾ ਕੇ ਉਹਨਾਂ ਵੱਲੋਂ ਕਈ ਜਗ੍ਹਾ ਨਗਦ ਰਾਸ਼ੀ ਦਿੱਤੀ ਗਈ, ਡੀਜ਼ਲ ਦਿੱਤਾ ਗਿਆ ਤੇ ਹੁਣ ਉਹਨਾਂ ਪਿੰਡਾਂ ਦੇ ਵਿੱਚ ਜਿੱਥੇ ਬਿਜਾਈ ਹੋਣੀ ਹੈ, ਜਿੱਥੇ ਫਸਲਾਂ ਉਗਾਈਆਂ ਜਾਣੀਆਂ ਨੇ, ਤਾਂ ਉਹਨਾਂ ਪਿੰਡਾਂ ਦੇ ਵਿੱਚ ਹੁਣ ਬੀਜ ਤੇ ਰੇਹ ਦਾ ਪ੍ਰਬੰਧ ਕੀਤਾ ਜਾ ਰਿਹਾ। ਇਸ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਵੱਖ-ਵੱਖ ਲੀਡਰ ਆਗੂ ਇਸ ਨੂੰ ਲੈ ਕੇ ਅਲੱਗ-ਅਲੱਗ ਜਗ੍ਹਾ ਤੋਂ ਗੱਡੀਆਂ ਭਰ-ਭਰ ਕੇ ਬੀਜ ਦੀਆਂ ਭੇਜ ਰਹੇ ਨੇ। ਇਸ ਨੂੰ ਲੈ ਕੇ ਹਲਕਾ ਖਰੜ ਦੀ ਤਸਵੀਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜਿੱਥੇ ਕਿ ਬਲਾਕ ਮਾਜਰੀ ਦੇ ਵਿੱਚ ਅਜਮੇਰ ਸਿੰਘ ਖੇੜਾ ਦੇ ਸੁਪੁੱਤਰ ਰਵਿੰਦਰ ਸਿੰਘ ਖੇੜਾ ਦੀ ਅਗਵਾਈ ਦੇ ਵਿੱਚ ਦੋ ਟਰੱਕ 800 ਏਕੜ ਦੇ ਕਰੀਬ ਦਾ ਬੀਜ ਜਿਹੜਾ ਅੱਜ ਬਲਾਕ ਮਾਜਰੀ ਤੋਂ ਅਜਨਾਲਾ ਖੇਤਰ ਦੇ ਵਿੱਚ ਗਿਆ, ਜਿੱਥੇ ਕਿ ਵੱਖ-ਵੱਖ ਪਿੰਡਾਂ ਦੇ ਵਿੱਚ ਬਿਜਾਈ ਉਸ ਜਗ੍ਹਾ ਕੀਤੀ ਜਾਵੇਗੀ ਜਿਸ ਜਗ੍ਹਾ ਉੱਤੇ ਕਾਫੀ ਹੜ੍ਹਾਂ ਨੇ ਨੁਕਸਾਨ ਕੀਤਾ। ਇਸ ਨੂੰ ਲੈ ਕੇ ਤਸਵੀਰਾਂ ਤੁਸੀਂ ਨਾਲ ਨਾਲ ਦੇਖੋ ਕਿ ਕਿਵੇਂ ਹੁਣ ਟਰੱਕਾਂ ਨੂੰ ਰਵਾਨਾ ਕੀਤਾ ਜਾ ਰਿਹਾ ਤੇ ਇਹਨਾਂ ਨੂੰ ਦੱਸਿਆ ਗਿਆ ਕਿ ਹੋਰ ਵੀ ਜਿਹੜੀ ਮਦਦ ਹੋਵੇਗੀ ਅਸੀਂ ਪਿੰਡਾਂ ਦੇ ਵਿੱਚ ਜਾ ਕੇ ਕਰਾਂਗੇ। ਇਸ ਨੂੰ ਲੈ ਕੇ ਅਜਮੇਰ ਸਿੰਘ ਖੇੜਾ ਦੇ ਸੁਪੁੱਤਰ ਰਵਿੰਦਰ ਸਿੰਘ ਖੇੜਾ ਨੇ ਕੀ ਕਿਹਾ, ਪਰ ਤੁਸੀਂ ਉਹ ਵੀ ਸੁਣੋ।
ਨਹੀਂ, ਇਹ ਸਮੁੱਚੇ ਹਲਕਾ ਖਰੜ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਟੀਮ ਆ ਸਾਡੀ ਬਲਾਕ ਮਾਜਰੀ ਦੀ, ਉਹਨਾਂ ਵੱਲੋਂ ਜਿੱਥੇ ਹੜ੍ਹਾਂ ਤੋਂ ਪ੍ਰਭਾਵਿਤ ਸਾਡੇ ਲੋਕ ਪ੍ਰਭਾਵਿਤ ਹੋਏ ਆ, ਜਿੱਥੇ ਕੁਦਰਤੀ ਮਾਰ ਪਈ ਸੀ, ਉੱਥੇ ਅੱਜ ਕਿਸਾਨਾਂ ਲਈ ਕਣਕ ਦੇ ਬੀਜ ਦਾ ਪ੍ਰਬੰਧ ਕਰਕੇ ਉੱਥੇ ਕਣਕ ਦਾ ਬੀਜ ਭੇਜਿਆ।
ਔਰ ਇਸ ਤੋਂ ਇਲਾਵਾ ਵੀ ਪਹਿਲਾਂ ਵੀ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਯਤਨ ਕੀਤੇ ਗਏ ਨੇ ਪਹਿਲਾਂ।
ਜਿਵੇਂ ਜਿਵੇਂ ਵੀ ਸਮੇਂ ਤੇ ਉੱਥੇ ਲੋਕਾਂ ਨੂੰ ਜਿਸ ਚੀਜ਼ ਦੀ ਲੋੜ ਮਹਿਸੂਸ ਹੋਈ ਹੈ, ਉਹ ਚਾਹੇ ਕਹਿ ਲਈਏ ਡੀਜ਼ਲ ਦੀ ਜ਼ਰੂਰਤ ਸੀ, ਚਾਹੇ ਪੰਪਾਂ ਦੀ ਜ਼ਰੂਰਤ ਸੀ, ਚਾਹੇ ਫੋਗਿੰਗ ਕਰਨ ਲਈ ਮਸ਼ੀਨਾਂ ਦੀ ਜ਼ਰੂਰਤ ਸੀ, ਚਾਹੇ ਪਸ਼ੂਆਂ ਦੇ ਲਈ ਚਾਰੇ ਦੀ ਜ਼ਰੂਰਤ ਸੀ, ਉਹ ਜਿਵੇਂ ਜਿਵੇਂ ਵੀ ਉੱਥੋਂ ਡਿਮਾਂਡ ਆਈ ਆ, ਉਵੇਂ ਉਵੇਂ ਪੂਰੀ।
ਮੌਜੂਦਾ ਹਾਲਾਤ ਦੇਖੇ ਨੇ ਤੁਸੀਂ ਜਾ ਕੇ ਵੀ ਹੁਣ ਕੀ ਨੇ ਉਹਨਾਂ ਇਲਾਕਿਆਂ ਦੇ?
ਬਿਲਕੁਲ, ਮੈਂ ਤਾਂ ਕਈ ਚੱਕਰ ਲੱਗ ਚੁੱਕੇ ਹਾਂ ਉੱਥੇ। ਬੜੀ ਭਿਆਨਕ ਉੱਥੇ ਤਸਵੀਰ ਸਾਹਮਣੇ ਆਉਂਦੀ ਹੈ। ਖੇਤਾਂ ਦੇ ਵਿੱਚ ਰੇਤ ਚੜ੍ਹਿਆ ਹੋਇਆ, ਤਕਰੀਬਨ 100% ਹੀ ਫਸਲ ਡੈਮੇਜ ਹੋ ਗਈ। ਲੋਕਾਂ ਦੇ ਪਸ਼ੂ ਪਾਣੀ ਦੇ ਵਿੱਚ ਰੁੜ ਗਏ, ਲੋਕਾਂ ਦੇ ਘਰਾਂ 'ਚ ਪਾਣੀ ਵੜ ਕੇ ਜਾਨ ਮਾਲ ਦਾ ਬਹੁਤ ਨੁਕਸਾਨ ਹੋਇਆ ਉੱਥੇ। ਕਹਿ ਲਈਏ ਵੀ ਉਹਨਾਂ ਲੋਕਾਂ ਨੂੰ ਜਿਹੜੇ ਹੁਣ ਲੋੜਵੰਦ ਨੇ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਸੌਖੀ ਘੜੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਡਟ ਕੇ ਖੜ੍ਹਾ ਹੈ।
ਜ਼ਿਆਦਾਤਰ ਕੀ ਲੱਗਦਾ ਵੀ ਹੁਣ ਸਮੇਂ ਦੇ ਇਸ ਸਮੇਂ ਕਿਹੜੀ ਜ਼ਰੂਰਤ ਵੱਧ ਤੋਂ ਵੱਧ ਉਹਨਾਂ ਨੂੰ?
ਫਿਲਹਾਲ ਤਾਂ ਉੱਥੇ ਹੁਣ ਬਿਜਾਈ ਹੋ ਰਹੀ ਹੈ, ਜਿਹੜੀ ਕਣਕ ਦੇ ਬੀਜ ਦੀ ਜ਼ਰੂਰਤ ਆ, ਉਹ ਪ੍ਰੋਵਾਈਡ ਕਰਵਾਇਆ ਜਾ ਰਿਹਾ।
ਸ਼ੁਕਰੀਆ ਜੀ, ਧੰਨਵਾਦ।
ਦੇਖੋ ਜੀ, ਸ਼੍ਰੋਮਣੀ ਅਕਾਲੀ ਦਲ ਪਹਿਲੇ ਦਿਨ ਤੋਂ, ਜਿਸ ਦਿਨ ਤੋਂ ਇਹ ਕਰੋਪੀ ਪੰਜਾਬ ਦੇ ਵਿੱਚ ਆਈ ਹੈ, ਪੰਜਾਬ ਦੇ ਪੁੱਤ ਬਣ ਕੇ ਪੰਜਾਬੀਅਤ ਦੀ ਸੇਵਾ ਕਰਦਾ ਆ ਰਿਹਾ ਔਰ ਉਸ ਦੇ ਤਹਿਤ ਸਾਡੇ ਪਾਰਟੀ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਸਾਰੇ ਲੀਡਰ ਸਾਹਿਬਾਨਾਂ ਨੂੰ ਹਦਾਇਤ ਕੀਤੀ ਸੀਗੀ ਕਿ ਜਿਹੜੇ ਹਲਕਿਆਂ 'ਚ, ਜਿਹੜੇ ਜ਼ਿਲ੍ਹਿਆਂ 'ਚ ਕੋਈ ਕਰੋਪੀ ਨਹੀਂ ਆਈ, ਉਹ ਮਦਦ ਕਰੋ ਉਹਨਾਂ ਦੀ। ਉਸ ਦੇ ਤਹਿਤ ਅੱਜ ਰਵਿੰਦਰ ਸਿੰਘ ਖੇੜਾ ਉਹਨਾਂ ਦੀ ਟੀਮ ਵੱਲੋਂ 800 ਏਕੜ ਦੇ ਕਰੀਬ ਬੀਜ ਜਿਹੜਾ ਅਜਨਾਲੇ ਹਲਕੇ ਨੂੰ ਭੇਜਿਆ ਜਾ ਰਿਹਾ, ਜਿਸ ਦੀ ਕੀਮਤ 12 ਲੱਖ ਰੁਪਏ ਬਣ ਰਹੀ ਹੈ। ਮੈਂ ਦਿਲੋਂ ਧੰਨਵਾਦ ਕਰਦਾ ਇਹਨਾਂ ਦਾ, ਇਹਨਾਂ ਦੀ ਸਮੁੱਚੀ ਟੀਮ।
ਸ਼ੁਕਰੀਆ।